ਮੈਂ ਕਿਹਾ, ਕੀ ਗੱਲਬਾਤ ਹੋ ਗਈ ਸਰ? ਸਰ ਕਹਿੰਦੇ, ਉਹਦਾ ਸਫੋਟ ਹੋ ਗਿਆ। ਕਹਿੰਦਾ ਕੀ? ਕਹਿੰਦਾ, ਇਹਨੂੰ ਅਸੀਂ ਬਚਾ ਨਹੀਂ ਸਕੇ। ਮੇਰਾ ਉਦੋਂ ਫਿਰ ਇਨਕਲਾਬ ਨਾ ਨਿਕਲ ਗਿਆ ਕਿ ਯਕਦਮ ਜਿੱਦਾਂ ਨਾ ਸ਼ਾਕ ਜਿਹਾ ਮੈਨੂੰ ਮਹਿਸੂਸ ਹੋਇਆ ਜੀ। ਮਦਰ ਨੇ ਵੀ ਸੁਣ ਲਿਆ, ਵੀ ਰੋਣ ਲੱਗ ਗਈ। ਫਿਰ ਦੂਸਰੇ ਤੀਸਰੇ ਦਿਨ ਉਹਦੀ ਡੈੱਡ ਬੋਡੀ ਆਈ। ਪੂਰੇ ਮਾਨ ਸਨਮਾਨ ਨਾਲ ਲੈ ਕੇ ਆਏ ਮਿਲਟਰੀ ਵਾਲੇ, ਸਲਾਮੀ ਦੇ ਕੇ ਗਏ ਬਕਾਇਦਾ, ਤੇ ਸਾਡੇ ਸ਼ਮਸ਼ਾਨ ਘਾਟ ਲੈ ਗਏ। ਉੱਥੇ ਮੈਂ ਉਹਦਾ ਆਖਰੀ ਸੰਸਕਾਰ ਕਰਤਾ। ਆਇਆ ਭਗਵੰਤ ਮਾਨ ਜੀ ਵੀ ਆਏ, ਬਕਾਇਦਾ ਸਾਡੇ ਨਾਲ ਦੁੱਖ ਸਾਂਝਾ ਕਰਿਆ ਉਹਨਾਂ ਅੰਦਰ ਬੈਠ ਕੇ 10-20 ਮਿੰਟ ਪੂਰੇ ਪਰਿਵਾਰ ਨਾਲ। ਕਹਿੰਦੇ ਅਸੀਂ ਅਜੇ ਦੀ ਤਾਂ ਨਹੀਂ ਜਗ੍ਹਾ ਲੈ ਸਕਦੇ, ਕਹਿੰਦੇ ਅਸੀਂ ਅਜੇ ਹੀ ਸਮਝੋ ਸਾਨੂੰ। ਭਗਵੰਤ ਮਾਨ ਜੀ ਨੇ ਇਹ ਬਿਆਨ ਦਿੱਤੇ ਆ। ਜੋ ਸਾਨੂੰ ਚੈੱਕ ਦੇ ਗਿਆ, ਰਾਸ਼ੀ ਦੇ ਗਿਆ ਥੋੜ੍ਹੀ ਬਹੁਤੀ, ਇਹ ਕਹਿੰਦਾ ਚਲੋ ਅਸੀਂ ਦੇ ਤਾਂ ਨਹੀਂ ਸਕਦੇ, ਵੀ ਤੁਹਾਡੇ ਬੁਢਾਪੇ ਦਾ ਸਹਾਰਾ ਹੋ ਜੂਗਾ, ਵੀ ਤੇਰੇ ਬੇਟੇ ਦਾ ਇਹਨੇ ਸ਼ਹਾਦਤ ਦਿੱਤੀ ਆ ਬਾਰਡਰ ਤੇ, ਜੰਗੇ ਮੈਦਾਨ ਵਿੱਚ ਲੜਦਾ ਸ਼ਹੀਦ ਹੋ ਗਿਆ, ਜਿੱਦਾਂ ਵੀ ਹੋ ਗਿਆ, ਇਹ ਸਾਡਾ ਫਰਜ਼ ਬਣਦਾ ਤੁਹਾਨੂੰ ਇੰਨੀ ਕੁ ਸਹਾਇਤਾ ਦੇਣ ਦਾ।
ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਈਏ।
ਆਪਣੇ ਦੇਸ਼ ਲਈ ਜਾਨ ਵਾਰਨ ਵਾਲੇ ਫੌਜੀ ਜਵਾਨਾਂ ਦੇ ਪਰਿਵਾਰਾਂ ਦੀ ਭਲਾਈ ਲਈ ਹਰ ਵੱਡਾ ਕਦਮ ਚੁੱਕਣ ਲਈ ਪੰਜਾਬ ਸਰਕਾਰ ਹਮੇਸ਼ਾ ਵਚਨਬੱਧ ਹੈ।